ਸਮਾਣਾ ਦੇ ਨਾਲ ਲੱਗਦੇ ਪਿੰਡ ਬਾਦਸ਼ਾਹਪੁਰ ਕਾਲੇਕੇ ਦੇ ਵਿੱਚ ਇੱਕ ਪਰਿ ਇੱਕ ਪਤੀ ਪਤਨੀ ਆਪਣੇ ਘਰ ਦੇ ਵਿੱਚ ਰਹਿ ਰਹੇ ਹੈ। ਉਹਨਾਂ ਦੇ ਨਾਲ ਕਿਸੇ ਗੁਆਂਢੀਆਂ ਨੇ ਆ ਕੇ ਉਹਨਾਂ ਦੇ ਘਰ ਦੇ ਵਿੱਚ ਆ ਕੇ, ਜਿਹੜਾ ਇਹਨਾਂ ਦੇ ਕਹੇ ਮੁਤਾਬਿਕ, ਜੋ ਇਹ ਕਹਿ ਰਹੇ ਹੈ ਉਹਦੇ ਮੁਤਾਬਿਕ ਸੰਦੀਪ ਕੌਰ ਦੱਸਿਆ, ਸਾਡੇ ਘਰ 'ਚ ਆ ਕੇ ਉਹਨਾਂ ਨੇ ਮਾਰਪੀਟ ਕੀਤੀ ਹੈ। ਗੱਲਬਾਤ ਕਰਦੇ ਹਾਂ।
ਸੰਦੀਪ ਕੌਰ ਜੀ, ਬਾਦਸ਼ਾਹਪੁਰ ਕਾਲੇ ਕੀ ਜੀ। ਸਰ, ਸਾਡੇ ਘਰ ਦੇ ਮੂਹਰੇ ਆ ਕੇ ਉਹ ਗਾਲਾਂ ਕੱਢਣ ਲੱਗ ਗਏ ਨੇ। ਮੇਰੇ ਹਸਬੈਂਡ ਨੇ ਗੇਟ ਖੋਲ੍ਹਿਆ, ਉਹਨਾਂ ਨੇ ਕਿਹਾ ਵੀ ਕੀ ਗੱਲ ਹੋ ਗਈ, ਜੋ ਵੀ ਗੱਲ ਆ ਸਵੇਰੇ ਕਰ ਲਿਓ, ਅਤੇ ਉਹਨਾਂ ਨੇ ਕੁਛ ਵੀ ਨਹੀਂ ਸੁਣਿਆ ਹੈਗਾ। ਉਹ ਸਾਰਾ ਪਰਿਵਾਰ ਸਾਡੇ ਅੰਦਰ ਆ ਕੇ, ਮੇਰੀ ਇਹ ਛੋਟੀ ਜਿਹੀ ਬੱਚੀ ਹੈ ਜੀ, ਇਹਦੇ 'ਤੇ ਡਾਂਗ ਮਾਰਨ ਲੱਗੇ ਤਾਂ ਮੈਂ ਆਪਦਾ ਅੱਗੇ ਕਰ ਲਿਆ, ਇਹ 'ਤੇ ਮਾਰੀ ਆ ਡਾਂਗ, ਅਤੇ ਮੇਰੇ ਹਸਬੈਂਡ ਦੇ ਉਹਨਾਂ ਨੇ ਕਿਰਪਾਨ ਮਾਰੀ ਹੈ ਇੱਥੇ, ਇਹਨਾਂ ਦੇ ਚਾਰ ਟਾਂਕੇ ਲੱਗੇ ਨੇ, ਅਤੇ ਉਹ ਉਹਨਾਂ ਦੀ ਮਾਂ ਨੇ ਮੇਰੇ ਇੱਥੇ ਰੋੜਾ ਮਾਰਿਆ, ਅਤੇ ਜਿਹੜੀ ਉਹਨਾਂ ਦੀ ਨੂੰਹ ਆ ਉਹਨੇ ਮੇਰੇ ਦੋ ਡੰਡੇ ਮਾਰੇ ਨੇ ਇੱਥੇ। ਅਸੀਂ ਦੋਨੇ ਸੀਗੇ ਜੀ, ਅਸੀਂ ਅਲੱਗ ਅਲੱਗ ਰਹਿੰਦੇ ਹਾਂ ਜੀ, ਸਾਡੀ ਉਹਨਾਂ ਨਾਲ ਕੋਈ ਵੀ ਰੰਜਿਸ਼ ਨਹੀਂ।
ਤੁਹਾਡੀ ਸੱਸ ਅੱਡ ਰਹਿੰਦੀ ਤੁਹਾਡੇ ਤੋਂ?
ਹਾਂਜੀ, ਸਾਰੇ ਅਲੱਗ ਅਲੱਗ ਆ, ਉਹ ਵੀ ਸਾਰੇ ਅਲੱਗ ਨੇ ਜੀ।
ਜੇਠ ਦਿਓਰ? ਤੁਸੀਂ ਦੋ ਜਣੇ ਰਹਿੰਦੇ ਹੋ ਬਸ?
ਅਸੀਂ ਦੋ ਹੀ ਜਣੇ ਰਹਿੰਦੇ ਹਾਂ ਅਤੇ ਮੇਰੀ ਬੇਟੀ ਹੈ ਛੋਟੀ ਜਿਹੀ, ਉਹ ਪਸਿਆਣੇ ਪੰਪ 'ਤੇ ਲੱਗੇ ਹੋਏ ਨੇ ਜੀ।
ਤੇ ਪਰ ਤੁਸੀਂ?
ਮੈਂ ਪ੍ਰਾਈਵੇਟ ਜੋਬ ਕਰਦੀ ਹਾਂ ਪਟਿਆਲੇ।
ਇਹ ਸੰਦੀਪ ਕੌਰ ਦਾ ਕਹਿਣਾ ਹੈ ਕਿ ਅਸੀਂ ਆਪਣੇ ਪ੍ਰਾਈਵੇਟ ਨੌਕਰੀ ਕਰਦੇ ਹਾਂ ਔਰ ਘਰ ਦੇ ਵਿੱਚ ਇਕੱਲੇ ਸੀ, ਗੁਆਂਢੀਆਂ ਦੀ ਆਪਸ 'ਚ ਕੋਈ ਤਕਰਾਰ ਹੋਇਆ ਹੋਗਾ, ਉਹ ਇਹਨਾਂ ਨੇ ਗੇਟ ਖੋਲ੍ਹਿਆ ਤਾਂ ਉਹਨਾਂ ਨੇ ਘਰ ਦੇ ਵਿੱਚ ਦਾਖਲ ਹੋ ਕੇ ਇਹਨਾਂ ਤੇ ਹਮਲਾ ਕੀਤਾ ਹੈ, ਜਿਸ ਦੇ ਵਿੱਚ ਇਹ ਜ਼ਖਮੀ ਹੈ। ਸਮਾਣਾ ਕੇ ਸਰਕਾਰੀ ਹਸਪੀਟਲ ਸਮਾਣਾ ਸਦਰ ਦੇ ਪੁਲਿਸ ਅਧਿਕਾਰੀ ਨਿਰਮਲ ਸਿੰਘ ਇਹਨਾਂ ਦੇ ਬਿਆਨ ਦਰਜ ਕਰ ਰਹੇ ਹਨ। ਗੱਲਬਾਤ ਕਰਦੇ ਹਾਂ ਅਸੀਂ ਨਿਰਮਲ ਸਿੰਘ ਨੇ ਵੀ।
ਅਸੀਂ ਤਾਂ ਤੈਗਤ ਕੀਤੀ ਵੀ ਕਹਿੰਦੇ ਵੀ ਗੇਟ ਅੱਗੇ ਲੜਾਈ ਹੋਈ ਹੈ ਤੇ ਇਹਨਾਂ ਦਾ ਜਿਵੇਂ ਬਿਆਨ ਲਿਖਣੇ, ਬਿਆਨ ਲਿਖ ਕੇ ਉਹੋ ਜਿਹੀ ਕਾਰਵਾਈ ਕੀਤੀ ਜਾਵੇਗੀ। ਠੀਕ ਹੈ ਜੀ।
ਬਿਆਨ ਲਿਖ ਰਹੇ ਹੋ?
ਹਾਂ, ਬਿਆਨ ਲਿਖ ਕੇ ਅਗਲੀ ਕਾਰਵਾਈ ਕੀਤੀ ਜਾਊਗੀ। ਠੀਕ ਹੈ।
ਦੂਜੀ ਪਾਰਟੀ ਵੀ ਦਾਖਲ ਹੈ?
ਨਹੀਂ, ਦੂਜੀ ਪਾਰਟੀ ਕੋਈ ਦਾਖਲ ਨਹੀਂ, ਉਹ ਫਰਾਰ ਨੇ।
ਦਾਖਲ ਨਹੀਂ। ਇਹ ਘਟਨਾ ਕਦੋਂ ਦੀ ਹੈ?
ਇਹ ਤੀਹ ਤਰੀਕ ਰਾਤ ਦੀ ਹੈ, ਸਾਨੂੰ ਦਸ ਵਜੇ ਦੀ।
ਤੀਹ ਤਰੀਕ ਦਾ।
ਹਾਂ।
ਬਿਆਨ ਲਿਖਣ ਦੇ ਬਾਅਦ ਜਿਸ ਤਰ੍ਹਾਂ ਇਹ ਕਹਿ ਰਹੇ ਹੈ ਕੋਈ ਕਾਰਵਾਈ ਕੀ ਕਹਿ ਰਹੇ ਹੈ?
ਹਾਂ ਜੀ, ਉਹੋ ਜਿਹੀ ਕਾਰਵਾਈ ਅਫਸਰਾਂ ਨੂੰ ਦੱਸ ਕੇ ਉਹੋ ਜਿਹੀ ਕਾਰਵਾਈ।
ਨਿਰਮਲ ਸਿੰਘ ਜਿਨ੍ਹਾਂ ਨੇ ਜਾਣਕਾਰੀ ਦਿੱਤੀ ਵੀ ਜਿਹੜੇ ਕਥਿਤ ਦੋਸ਼ੀ ਹੈ, ਬਿਆਨ ਦਰਜ ਕਰ ਰਹੇ ਹੈ, ਪੜਤਾਲ ਕੀਤੀ ਜਾਵੇਗੀ, ਕਾਨੂੰਨ ਦੇ ਮੁਤਾਬਿਕ ਕਾਰਵਾਈ ਕੀਤੀ ਜਾਣੀ ਹੈ। ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.